ਉਹਨਾਂ ਨੇ ਮੈਨੂੰ ਹਾਂ ਦਾ ਹੁੰਗਾਰਾ ਭਰਿਆ।
ਦਾ ਲਾਭ ਸਾਰੇ ਆਲੇ ਦੁਆਲੇ ਦੀਆਂ ਭਗਵਾਨ ਕਲੋਨੀ, ਡਿਫੈਂਸ ਕਲੋਨੀ, ਡਿਫੈਂਸ ਇਨਕਲੇਵ, ਮੋਤੀ ਬਾਗ, ਆਲੇ ਦੁਆਲੇ ਦੀਆਂ ਪੰਜ ਛੇ ਕਲੋਨੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਸਾਰਿਆਂ ਨੂੰ ਇਹਦਾ ਲਾਭ ਮਿਲੂਗਾ। ਤੇ ਮੈਂ ਹੁਣ ਕਾਮਰੇਡ ਨਛੱਤਰ ਸਿੰਘ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਔਰ ਗਾਈਡੈਂਸ ਦੇ ਆਧਾਰ ਤੇ, ਹਾਂਜੀ, ਬੱਚਿਆਂ ਨੂੰ ਖੇਡਣ ਦਾ ਵੀ ਉੱਥੇ ਉਪਰਾਲਾ ਹੋ ਸਕਦਾ ਹੈ। ਤੇ ਵੈਸੇ ਉੱਥੇ ਪੰਜਾਬ ਪੁਲਿਸ ਤੇ ਆਰਮੀ ਦੀ ਟ੍ਰੇਨਿੰਗ ਲਈ ਸਾਡੇ ਇੱਕ ਸਾਥੀ ਨੇ, ਉਹ ਬੱਚਿਆਂ ਨੂੰ ਕੋਚਿੰਗ ਦਿੰਦੇ ਰਹਿੰਦੇ ਨੇ ਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਮੈਂ ਕਾਮਰੇਡ ਨਛੱਤਰ ਸਿੰਘ ਜੀ ਨੂੰ
ਅੰਕਲ, ਸਾਨੂੰ ਗਰਾਊਂਡ ਚਾਹੀਦਾ ਹੈ।
ਉਹ ਸਾਈਡ ਤੇ ਹੋ ਜੋਨੀ ਯਾਰ, ਸਾਈਡ ਤੇ ਤਾਂ ਹੋ ਯਾਰ 2 ਮਿੰਟ।
ਪਰ ਜਿਹੜਾ ਮੰਗ ਪੱਤਰ ਤੁਸੀਂ ਦੇ ਰਹੇ ਹੋ, ਉਹਦੇ ਵਿੱਚ ਲਿਖ ਕੇ ਦੇ ਦਿਓ। ਮੈਂ ਇੱਕ ਇੱਕ ਤੇ ਗੌਰ ਕਰਕੇ ਉਹ ਪੋਰਟਲ ਦੇ ਵਿੱਚ ਚੜ੍ਹਾ ਦਾਂਗੇ ਜੀ, ਤਾਂ ਕਿ ਉਹਨਾਂ ਗੱਲਾਂ ਤੇ ਗੌਰ ਕਰਕੇ ਤੇ ਇਹ ਸਾਰੇ ਬੱਚੇ ਖੇਡ ਗਰਾਊਂਡ ਲੱਗੇ ਤਾਂ ਬਿਲਕੁਲ ਇੱਥੇ ਜਗ੍ਹਾ ਪਈ ਹੈ ਜੀ, ਮੈਨੂੰ ਦੱਸਿਆ ਜਗ੍ਹਾ ਪਈ ਹੈ, ਆਪਾਂ ਨੂੰ ਡਿਵੈਲਪ ਕਰਕੇ ਉੱਥੇ ਖੇਡ ਗਰਾਊਂਡ ਬਣਾਉਣਾ। ਠੀਕ ਹੈ ਬੇਟਾ? ਠੀਕ ਹੈ।
ਹੁਣ ਜਿਹੜੇ ਫੰਡ ਲਾਹੌਰੋਂ ਚ ਆਉਂਦੇ ਨੇ, ਉਹ ਡਿਫੈਂਸ ਕਲੋਨੀ 'ਚ ਲੱਗਦੇ ਨਹੀਂ। ਜਿੱਦਾਂ ਤੁਸੀਂ ਅੱਗੇ ਫੰਡ ਪਾਉਣੇ ਨੇ, ਜੇ ਆਪਾਂ ਡਿਫੈਂਸ ਕਲੋਨੀ ਲਿਖਾ ਕੇ ਪਾਵਾਂਗੇ ਗਲੀ ਨੰਬਰ, ਜਿਸ ਤਰ੍ਹਾਂ ਪਹਿਲਾਂ ਤੁਸੀਂ 4 ਨੰਬਰ ਗਲੀ ਨੂੰ ਪਵਾਇਆ ਸੀਗਾ, ਉਹ ਚਲੋ ਚੋਣ ਜਾਬਤਾ ਉਸ ਟਾਈਮ ਆਪਣੇ ਪੰਚਾਇਤਾਂ ਲੱਗਣ ਕਰਕੇ ਕੁਝ ਗਲੀ ਅਧੂਰੀ ਰਹਿ ਗਈ ਹੈ ਤੇ ਬੇਨਤੀ ਹੈ ਵੀ ਉਹ ਵੀ ਪੂਰੀ ਕਰਾਈ ਜਾਵੇ ਸਾਡੇ। ਬਿਲਕੁਲ। ਤੇ ਪਰ ਜੇ ਡਿਫੈਂਸ ਕਲੋਨੀ ਲਿਖਾ ਕੇ ਪਾਵਾਂਗੇ ਤਾਂ ਡਿਫੈਂਸ ਕਲੋਨੀ 'ਚ ਹੀ ਫੰਡ ਲੱਗਣਗੇ ਜੀ। ਜੀ। ਨਹੀਂ, ਲਾਹੌਰਾ ਪੰਚਾਇਤ ਚਲੋ ਮੈਂਬਰ ਜ਼ਿਆਦਾ ਨੇ, ਉਹ ਇੱਥੇ ਕੰਮ ਨਹੀਂ ਕਰਦੇ ਹੈਗੇ। ਜੀ, ਜੀ। ਹਾਂਜੀ, ਹਾਂ, ਧੰਨਵਾਦ।
4 ਨੰਬਰ ਗਲੀ ਤੁਸੀਂ ਸਾਰੇ ਦੇਖਦੇ ਹੋ, ਬੜੀ ਮੇਨ ਗਲੀ ਹੈ ਜੀ, ਸਪੈਸ਼ਲ ਉਹਦੀ ਗ੍ਰਾਂਟ ਪਾਈ ਸੀ, ਬਹੁਤ ਸਾਰਾ ਕੰਮ ਹੋ ਗਿਆ, ਥੋੜ੍ਹਾ ਜਿਹਾ ਰਹਿ ਗਿਆ ਮੇਰੇ ਖਿਆਲ ਜੀ, ਉਹ ਵੀ ਕੰਮ ਹੋ ਜਾਣਾ। ਤੇ ਇੱਕ ਤੁਹਾਨੂੰ ਹੋਰ ਖੁਸ਼ੀ ਦਾ ਗੱਲ ਦੱਸਦੇ ਹਾਂ, ਜੇ ਤੁਸੀਂ ਕਹੋ ਮੈਂ ਤੁਹਾਨੂੰ ਉਹਦਾ ਰਿਕਾਰਡ ਵੀ ਕਢਾ ਕੇ ਦੇ ਦੂੰਗਾ। ਮੈਂ 10 ਲੱਖ ਦੀ ਗ੍ਰਾਂਟ ਜਿਹੜੀ ਹੈ ਜੀ ਸਪੈਸ਼ਲ ਇਸ ਏਰੀਏ ਵਾਸਤੇ ਹੁਣ ਭੇਜੀ ਹੋਈ ਹੈ ਬਣਾ ਕੇ, 10 ਲੱਖ ਰੁਪਏ। ਪਰਮਾਤਮਾ ਕਿਰਪਾ ਕਰੇ, ਇਹ ਕੰਮ ਹੋ ਗਿਆ, ਜਾਂ ਕਾਰਪੋਰੇਸ਼ਨ ਜਾਂ ਪੰਚਾਇਤ, ਜਿਹਦਾ ਘਰ ਅੱਜ 30 ਲੱਖ ਦਾ ਜੀ, ਉਹਦਾ ਘਰ 50 ਦਾ ਹੋ ਜਾਣਾ।
ਜਿਹਦਾ 50 ਦਾ, ਉਹਦਾ 70 80 ਦਾ ਹੋ ਜਾਣਾ ਜੀ। ਰੇਟ ਵੱਧ ਜਾਣੇ ਆ ਜੀ, ਪਲਾਟਾਂ ਦੀ ਵੈਲਿਊ ਵੱਧ ਜਾਣੀ ਆ, ਜਿਹੜੇ ਮਕਾਨ ਬਣੇ ਉਹਦੀ ਵੈਲਿਊ ਵੱਧ ਜਾਣੀ ਆ। ਔਰ ਜਿਵੇਂ ਗਲੀਆਂ ਨਾਲੀਆਂ ਸਿਸਟਮੈਟਿਕਲੀ ਕੰਮ ਸਾਰਾ ਹੋ ਗਿਆ ਤਾਂ ਸਾਰਾ ਕੁਝ ਬਹੁਤ ਵਧੀਆ ਹੋ ਜਾਣਾ। ਤੇ ਅੱਜ ਤੁਸੀਂ ਸਾਰਿਆਂ ਨੇ, ਮੈਂ ਬੈਠਾ ਸੀਗਾ, ਮੈਨੂੰ ਡਾਕਟਰ ਬਲਬੀਰ ਜੀ ਦਾ ਫੋਨ ਆਇਆ ਕਿ ਨਾਭੇ ਦਾ ਪ੍ਰੋਗਰਾਮ ਰੱਖ ਲਓ ਕਿ ਸਾਰੇ ਵਿਧਾਨ ਸਭਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਬਿਲਕੁਲ ਰੱਖਿਆ। ਤੇ ਮੈਂ ਕਿਹਾ ਜੀ ਮੈਂ ਤਾਂ ਹੁਣ ਵੀ ਮੀਟਿੰਗ 'ਚ ਆ। ਤੁਹਾਨੂੰ ਪਤਾ ਹੀ ਹੈ ਲੋਕ ਸਭਾ ਦੀ ਇਲੈਕਸ਼ਨ, ਡਾਕਟਰ ਬਲਬੀਰ ਜੀ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਨੇ, ਬਾਕੀ ਪਾਰਟੀਆਂ ਆਪਣੇ ਆਪਣੇ ਉਮੀਦਵਾਰ ਦੱਸਣਗੀਆਂ। ਤੇ ਸਾਡਾ ਮਕਸਦ ਕੀ ਹੈ ਜੀ? ਜਿਵੇਂ ਨਾਭਾ ਸ਼ਹਿਰ, ਮੈਂ ਨਹੀਂ ਇਹ ਗੱਲ ਕਹਿੰਦਾ ਜੀ ਕਿ ਮੈਂ ਬਹੁਤ ਵਧੀਆ ਕੰਮ ਕਰਤਾ। ਇਹ ਤੁਸੀਂ ਇਹਨੂੰ ਬਣਵਾ ਦਿਓ, ਕਿਸੇ ਨੇ ਨਹੀਂ ਬਣਵਾਈ ਜੀ। ਔਰ ਐਮਐਲਏ ਬਣਨ ਤੋਂ ਬਾਅਦ ਮੈਂ ਅਗਰ ਵਿਧਾਨ ਸਭਾ ਨਾਭਾ ਦੇ ਵਿੱਚ ਸਭ ਤੋਂ ਪਹਿਲਾ ਕੰਮ ਕੀਤਾ ਤਾਂ ਮੈਂ ਕੈਂਟ ਰੋਡ ਬਣਵਾਈ ਸੀਗੀ। ਕੈਂਟ ਰੋਡ ਜਿੱਥੋਂ ਤੁਸੀਂ ਲੰਘਦੇ ਹੋ ਸਾਰੇ। ਮੈਨੂੰ ਯਾਦ ਆ ਕਿਸੇ ਦੂਜੀ ਪਾਰਟੀ ਦੇ ਲੀਡਰ ਦਾ ਮੈਨੂੰ ਫੋਨ ਆਇਆ, ਕਹਿੰਦੇ ਮਾਨ ਸਾਹਿਬ ਇਹ ਤਾਂ ਪਹਿਲੀ ਬਾਲ ਤੇ ਛੱਕਾ ਮਾਰਤਾ। ਮੈਂ ਕਿਹਾ ਕਿਉਂ ਜੀ? ਕਹਿੰਦੇ ਇਹ ਕੰਮ ਤਾਂ ਇਹਨਾਂ ਨੇ ਪਿਛਲੇ 7-8 ਸਾਲਾਂ ਤੋਂ ਨਹੀਂ ਕੀਤਾ ਜਿਹੜਾ ਤੁਸੀਂ ਆਉਂਦੇ ਸਾਰ ਹੀ ਕਰਤਾ, ਕਿਉਂਕਿ ਨੀਅਤ ਸਾਫ਼ ਹੈ, ਨੀਅਤ ਸਾਫ਼ ਹੈ। ਸੋ ਤੁਹਾਡੀਆਂ ਮੰਗਾਂ ਤੇ ਗੌਰ ਕਰਕੇ ਬਿਲਕੁਲ ਪੂਰਾ ਉਤਰਾਂਗੇ। ਔਰ ਕਿਉਂਕਿ ਹਰ ਕੰਮ ਪੈਸੇ ਨਾਲ ਹੁੰਦਾ ਜੀ, ਫ੍ਰੀ ਤਾਂ ਹੁੰਦਾ ਨਹੀਂ। ਪੈਸੇ ਆਉਣਗੇ ਤਾਂ ਉਹਦੇ ਨਾਲ ਕੰਮ ਹੋਊਗਾ। ਮੈਂ ਤੁਹਾਨੂੰ ਹੁਣੇ ਕਹਿ ਦੇਵਾਂ ਜੀ ਇੰਨੇ ਕਰੋੜ ਰੁਪਈਆ, ਇੰਨੇ ਐ ਨੂੰ ਕਰ ਦਾਂਗੇ, ਐ ਨੂੰ ਕਰ ਦਾਂਗੇ, ਜਿਵੇਂ ਜਿਵੇਂ ਪੈਸਾ ਆਏਗਾ, ਕਿਉਂਕਿ ਸਾਫ਼ ਗੱਲ ਕੀਤੀ ਠੀਕ ਰਹਿੰਦੀ ਆ, ਤਾਂ ਜਿਵੇਂ ਜਿਵੇਂ ਪੈਸਾ ਆਏਗਾ ਆਪਾਂ ਡਿਵੈਲਪਮੈਂਟ ਦੇ ਕੰਮ ਸਾਰੇ ਕਰਾਂਗੇ। ਪ੍ਰਮਾਤਮਾ ਕਿਰਪਾ ਕਰੇ ਇਹ ਜਲਦੀ ਕੰਮ ਜਿਹੜਾ ਮੈਂ ਵਿਧਾਨ ਸਭਾ 'ਚ ਬੋਲਿਆ ਇਹ ਵੀ ਹੋ ਜਾਣਾ, ਤਾਂ ਤੁਹਾਡੇ ਸਾਰੇ ਗਿਲੇ ਸ਼ਿਕਵੇ ਠੀਕ ਹੋ ਜਾਣੇ ਆ। ਜਿਹੜਾ ਨਾਲਾ ਹੁਣ ਮਾਤਾ ਬੋਲ ਕੇ ਗਏ ਸੀ ਨਾਲਾ, ਇਹ ਨਾਲੇ ਦੇ ਟੈਂਡਰ ਲੱਗ ਰਹੇ ਆ ਜੀ ਹੁਣ, ਕਿਉਂਕਿ ਹੁਣ ਅੱਗੇ ਬਰਸਾਤਾਂ ਦਾ ਟਾਈਮ ਆ ਰਿਹਾ।
ਮਾਨ ਸਾਹਿਬ, ਇੱਕ ਬੇਨਤੀ ਸੀ ਹੋਰ।
ਜੀ ਸਰ ਜੀ।
ਇਹਦਾ ਜਿਹੜਾ ਗ੍ਰਿਡ ਚੌਂਕ ਤੋਂ ਸੀਵਰੇਜ ਪਾਇਆ ਗਿਆ, ਇਹ ਉਸ ਟਾਈਮ ਕਿਸੇ ਨੇ ਪਲਾਨ ਨਹੀਂ, ਇਲੈਕਸ਼ਨ ਦੇ ਚੱਕਰ 'ਚ ਸੀਵਰੇਜ ਪਾ ਲਿਆ। ਬੇਸਿਕਲੀ ਇਹ ਜਿਹੜਾ ਨਾਲਾ ਬਰਸਾਤੀ ਨਾਲਾ ਸੀ, ਬਰਸਾਤੀ ਨਾਲੇ 'ਚ ਸੀਵਰੇਜ ਦਾ ਪਾਣੀ ਪੈ ਨਹੀਂ ਸਕਦਾ ਸੀ। ਇਹਨਾਂ ਨੇ ਘੋੜਿਆਂ ਦੇ ਗੁਰਦੁਆਰੇ ਤੋਂ ਸੀਵਰ ਜਾਣ ਦੇ ਬਜਾਏ ਡਿਸਪੋਜ਼ਲ ਜਾਣਾ ਚਾਹੀਦਾ ਸੀਗਾ, ਪਰ ਇਲੈਕਸ਼ਨ ਦੇ ਦੌਰਾਨ ਇਹਨਾਂ ਸਿੱਧਾ ਲਿਆ ਕੇ ਸੀਵਰੇਜ ਇਹ ਨਾਲੇ 'ਚ ਪਾਤਾ। ਹੁਣ ਨਾਲੇ 'ਚ ਪਾਉਣ ਨਾਲ ਕੀ ਹੈ, ਜਿੰਨਾ ਗੰਦਾ ਪਾਣੀ ਹੈ ਸਾਰਾ ਬਰਸਾਤੀ ਨਾਲੇ 'ਚ ਪੈ ਗਿਆ। ਚਲੋ ਉਸ ਟਾਈਮ ਪੈਸੇ ਲੱਗੇ ਸਰਕਾਰ ਦੇ, ਪਰ ਉਹ ਪੈਸੇ ਨੁਕਸਾਨ 'ਚ ਗਏ ਨੇ ਜਿੰਨੇ ਗਏ ਨੇ। ਅਸੀਂ ਬੇਨਤੀ ਇਹ ਕਹਿੰਦੇ ਆ ਵੀ ਸੀਵਰੇਜ ਇੱਥੇ ਤੱਕ ਆ ਗਿਆ, ਵੀ ਇਹ ਸੀਵਰੇਜ ਲਾਹੌਰਾਂ ਗੇਟ ਤੋਂ ਘੁਮਾ ਕੇ ਡਿਸਪੋਜ਼ਲ 'ਚ ਪਾਇਆ ਜਾਵੇ, ਜਿਹੜਾ ਸਿੱਧਾ ਪਾਣੀ ਬਰਸਾਤੀ ਨਾਲੇ 'ਚ ਪੈ ਰਿਹਾ ਇਹ ਤੋਂ ਬੰਦ ਕੀਤਾ ਜਾਵੇ। ਇਹ ਬੇਨਤੀ ਜ਼ਰੂਰ ਧਿਆਨ ਦਿਓ ਤੁਸੀਂ, ਕਿਉਂਕਿ ਸਾਰਾ ਜਿਹੜਾ ਗੰਦਾ ਪਾਣੀ ਹੈ ਉਹ ਬਰਸਾਤੀ ਨਾਲੇ 'ਚ ਪੈਣ ਲੱਗਿਆ। ਇਹਨਾਂ ਨੇ ਉਸ ਟਾਈਮ ਕੋਈ ਪਲਾਨ ਨਹੀਂ ਕੀਤਾ, ਸਿੱਧਾ ਲਿਆ ਕੇ ਨਾਲੇ 'ਚ ਪਾਣੀ ਸਿੱਟਤਾ।
ਠੀਕ ਹੈ, ਠੀਕ ਹੈ ਜੀ, ਅਸੀਂ ਰਲ ਮਿਲ ਕੇ ਲਾ ਠੀਕ ਹੈ।
ਬਸ
ਜੋ ਆਏਗਾ ਨਾ ਪੈਸਾ ਉਹਦੇ ਵਿੱਚੋਂ ਉਹ ਕਰ ਦੇਂਗੇ।
ਜਿੰਨੀ ਕੁ ਕੋਸ਼ਿਸ਼ ਹੁੰਦੀ ਹੈ ਨਾ ਮਹੱਲੇ ਵਾਲਾ ਤੋਂ ਉਨੀ ਕੁ ਤਾਂ ਕਰ ਲੈਂਦੇ ਨੇ। ਬਸ ਇਹੀ ਬੇਨਤੀ ਹੈ ਵੀ ਤੁਸੀਂ ਜਿਹੜੇ ਫੰਡ ਦੇਣਾ ਗਲੀ ਨੰਬਰ ਪਾ ਕੇ ਦਿਓਗੇ ਤਾਂ ਇੱਥੇ ਲੱਗੇਗਾ।
7 ਨੰਬਰ।
ਆਪਾਂ ਸਾਰਿਆਂ ਨੂੰ ਲੋੜ ਆ ਜੀ, ਨੰਬਰ ਵੀ ਕੱਚੀ ਆ, ਸੱਤ ਵੀ ਖਰਾਬ ਆ, ਅਸੀਂ ਸਾਂਝੀ ਗੱਲ ਕਰਦੇ ਪਲੀਜ਼।
ਮੈਂ ਤਾਂ ਹੋਰ ਬੇਨਤੀ ਕਰਦੀ ਹਾਂ,
ਮਾਨ ਸਾਹਿਬ, ਪਿਛਲੀ ਵਾਰ ਗ੍ਰਾਂਟ ਆਈ ਹੈ ਜੀ, ਮੇਰਾ ਆਪਣਾ ਬਾਹਰ ਕੱਚਾ ਹੈ, ਕੋਈ ਗੱਲ ਨਹੀਂ।
ਉਹਦਾ ਜਿਹੜਾ ਪਹਿਲਾਂ ਟੈਂਡਰ ਲੱਗਿਆ ਸੀ, ਜਿਹੜਾ ਠੇਕੇਦਾਰ ਸੀਗਾ, ਉਹਦਾ ਟਾਈਮ ਲਿਮਿਟ
ਉਹਨਾਂ ਦਾ ਫਰਕ ਪੈ
ਬਾ ਇੱਧਰ।
ਮੰਗ ਪੱਤਰ ਦਿੰਦੇ ਹੋਏ ਡਿਫੈਂਸ ਕਲੋਨੀ ਦੇ ਵਾਸੀ ਐਮਐਲਏ ਹਲਕਾ ਨਾਭਾ ਜੀ।
ਹਾਂਜੀ ਸਰ, ਅੱਜ ਇੱਥੇ ਡਿਫੈਂਸ ਕਲੋਨੀ ਚ ਆਏ ਸੀ ਜੀ, ਆਪਣੀ ਮੰਗਾਂ ਨੂੰ ਲੈ ਕੇ ਇਹਨਾਂ ਨੇ ਰੈਲੀ ਵਗੈਰਾ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਡਿਫੈਂਸ ਕਲੋਨੀ ਨਾਭਾ ਦੇ ਬਿਲਕੁਲ ਨਾਲ ਲੱਗਦੀ ਹੈ ਜੀ। ਇਹਦਾ ਕੁਝ ਹਿੱਸਾ ਜਿਹੜਾ ਜੀ ਲਾਹੌਰਾਂ ਪਿੰਡ ਦੇ ਨਾਲ ਹੈ, ਕੁਝ ਹਿੱਸਾ ਜਿਹੜਾ ਨਹੀਂ ਹੈਗਾ। ਤਾਂ ਮੈਂ ਵਿਧਾਨ ਸਭਾ ਦੇ ਵਿੱਚ ਇੱਕ ਮਸਲਾ ਚੱਕਿਆ ਸੀ ਕਿ ਆਊਟਰ ਕਲੋਨੀਆਂ ਜਿਹੜੀਆਂ ਨੇ ਉਹ ਡਿਵੈਲਪਮੈਂਟ ਪੱਖੋਂ ਬਹੁਤ ਪਿੱਛੇ ਨੇ। ਉਹ ਆਊਟਰ ਕਲੋਨੀਆਂ ਦੇ ਲੋਕ ਜਿਹੜੇ ਆ ਲੋਕ ਸਭਾ 'ਚ ਵੀ ਵੋਟ ਪਾਉਂਦੇ ਆ, ਵਿਧਾਨ ਸਭਾ 'ਚ ਵੀ ਵੋਟ ਪਾਉਂਦੇ ਆ, ਪਰ ਨਾ ਉੱਥੇ ਨਗਰ ਕੌਂਸਲ ਆ, ਨਗਰ ਪੰਚਾਇਤ ਹੈ ਜੀ। ਤੇ ਸੋ ਨਗਰ ਇੱਥੋਂ ਡਿਫੈਂਸ ਕਲੋਨੀ ਦੇ ਨਗਰ ਦੇ ਲੋਕ ਮੇਰਾ ਸਨਮਾਨ ਕਰਨ ਵੀ ਗਏ ਸੀਗੇ। ਤਾਂ ਫਿਰ ਇਹਨਾਂ ਨੇ ਕਿਹਾ ਕਿ ਅਸੀਂ ਚਾਹੁੰਦੇ ਕਿ ਤੁਸੀਂ ਆਓ ਸਾਡੇ ਡਿਫੈਂਸ ਕਲੋਨੀ ਦੇ ਵਿੱਚ, ਕੁਝ ਇਸ਼ੂ ਨੇ, ਸਾਡੀ ਗੱਲਬਾਤ ਸੁਣੋ, ਅਸੀਂ ਕੋਈ ਮੰਗ ਪੱਤਰ ਵੀ ਦੇਣਾ ਚਾਹੁੰਦੇ ਹਾਂ। ਤਾਂ ਅੱਜ ਮੈਂ ਇੱਥੇ ਵਿਸ਼ੇਸ਼ ਤੌਰ 'ਤੇ ਪਹੁੰਚਿਆ, ਮੈਂ ਸਭ ਨਾਲ ਵਿਚਾਰ ਸਾਂਝੇ ਕੀਤੇ ਆ, ਸਭ ਦੀ ਗੱਲ ਵੀ ਸੁਣੀ ਔਰ ਮੰਗ ਪੱਤਰ ਵੀ ਲਿਆ। ਔਰ ਮੈਂ ਉਮੀਦ ਕਰਦਾ ਕਿ ਅਸੀਂ ਬਹੁਤ ਜਲਦੀ ਜਿਹੜੀ ਡਿਫੈਂਸ ਕਲੋਨੀ ਜਾਂ ਬਾਕੀ ਜਿਹੜੀਆਂ ਆਊਟਰ ਕਲੋਨੀਆਂ ਦੇ ਮਸਲੇ ਨੇ, ਚਾਹੇ ਉਹ ਸੰਤ ਨਗਰ ਹੈ, ਚਾਹੇ ਆਸ਼ਾ ਕਲੋਨੀ ਹੈ, ਕਦ ਕਲੋਨੀ ਹੈ, ਜਿਹੜੀਆਂ ਵੀ ਕਲੋਨੀਆਂ ਪਰਲੇ ਪਾਸੇ ਪੈਂਦੀਆਂ ਨੇ, ਉਹ ਕਲੋਨੀਆਂ ਦਾ ਮਸਲੇ ਵੀ ਔਰ ਇਹ ਡਿਫੈਂਸ ਕਲੋਨੀ ਜਿਹੜੀ ਇਹਦੇ ਮਸਲੇ ਵੀ ਅਸੀਂ ਸਾਰੇ ਹੱਲ ਕਰਾਂਗੇ।
ਸਰ, ਤੁਸੀਂ ਇਹ ਮੁੱਦਾ ਵਿਧਾਨ ਸਭਾ 'ਚ ਚੁੱਕਿਆ ਹੈ, ਤੁਹਾਨੂੰ ਕਦੋਂ ਕੁ ਲੱਗਦਾ ਕਿ ਮਸਲਾ ਹੱਲ ਹੋ ਜਾਏਗਾ?
ਦੇਖੋ, ਪਹਿਲੀ ਗੱਲ ਤਾਂ ਇਹ ਹੁੰਦੀ ਹੈ ਕਿ ਤੁਸੀਂ ਆਫੀਸ਼ੀਅਲੀ ਤੌਰ ਤੇ ਜਦੋਂ ਕੋਈ ਗੱਲ ਤੋਰਦੇ ਹੋ ਤਾਂ ਸਰਕਾਰ ਲਈ ਵੀ ਉਹ ਜ਼ਰੂਰੀ ਹੋ ਜਾਂਦਾ। ਤਾਂ ਮੈਨੂੰ ਉਮੀਦ ਆ, ਵੈਸੇ ਮੈਂ ਤਾਂ ਪ੍ਰੈਕਟੀਕਲ ਤੌਰ ਤੇ 1.5 ਸਾਲ ਹੋ ਗਿਆ ਜੀ ਐਪਲੀਕੇਸ਼ਨ ਮੂਵ ਕੀਤਿਆਂ ਨੂੰ ਕਿ ਜੀ ਆਊਟਰ ਕਲੋਨੀ ਨੂੰ ਜਾਂ ਤਾਂ ਨਗਰ ਕੌਂਸਲ ਦੇ ਵਿੱਚ ਐਡ ਕੀਤਾ ਜਾਵੇ ਜਾਂ ਉਹਨਾਂ ਨੂੰ ਨਗਰ ਪੰਚਾਇਤ ਬਣਾਇਆ ਜਾਵੇ। ਤਾਂ ਉਹ ਵੀ ਜਿਹੜੀ ਹੈ ਜੀ ਗੱਲ ਨੇੜੇ ਤੇੜੇ ਹੈ, ਕਿਉਂਕਿ ਅੱਗੇ ਹੁਣ ਪੰਚਾਇਤੀ ਇਲੈਕਸ਼ਨਾਂ ਵੀ ਆਉਣੀਆਂ ਨੇ ਲੋਕ ਸਭਾ ਤੋਂ ਬਾਅਦ। ਤਾਂ ਮੈਨੂੰ ਉਮੀਦ ਹੈ ਕਿ ਲੋਕ ਸਭਾ ਤੋਂ ਪਹਿਲਾਂ ਪਹਿਲਾਂ ਇਹ ਫੈਸਲਾ ਜਿਹੜਾ ਨਾ, ਸੌਰੀ, ਪੰਚਾਇਤੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਫੈਸਲਾ ਜਿਹੜਾ ਇਹ ਆ ਜਾਣਾ ਚਾਹੀਦਾ। ਤੇ ਇਹ ਜਿਹੜੀ ਡਿਵੈਲਪਮੈਂਟ ਦੀ ਗੱਲ ਹੈ ਜੀ, ਕੋਠੀਆਂ ਬਹੁਤ ਸੋਹਣੀਆਂ ਨੇ, ਘਰ ਬਹੁਤ ਸੋਹਣੇ ਨੇ ਜੀ, ਪਰ ਡਿਵੈਲਪਮੈਂਟ ਪੱਖੋਂ ਇਹ ਇਲਾਕੇ ਜਿਹੜੇ ਨੇ ਬਹੁਤ ਪਛੜੇ ਹੋਏ ਨੇ, ਕਿਉਂਕਿ ਅਨਆਥੋਰਾਈਜ਼ ਨੇ, ਅਨਪਲਾਨਡ ਤਰੀਕੇ ਨਾਲ ਕੀਤੇ ਹੋਏ ਨੇ। ਪਰ ਹੁਣ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਕਿਹਾ ਕਿ ਜਿਹੜੀਆਂ NOC ਦੀ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਰਜਿਸਟਰੀ ਦੀ ਪ੍ਰੋਬਲਮ ਆਉਂਦੀ ਹੈ, ਤਾਂ ਉਹ ਅਸੀਂ ਬਹੁਤ ਈਜ਼ੀ ਪ੍ਰੋਸੈਸ ਕਰ ਰਹੇ ਹਾਂ, ਤੇ ਤਾਂ ਕਿ ਜਿਹੜੇ ਕੁਝ ਲੋਕ ਨੇ ਜਿਹੜੇ ਮਤਲਬ ਆਪਣੀ ਰਜਿਸਟਰੀ ਜਿਹੜੀ ਆ ਉਹ ਅੱਗੇ ਕਿਸੇ ਦੇ ਨਾਂ 'ਤੇ ਕਰਾਉਣਾ ਚਾਹੁੰਦੇ ਜਾਂ ਵੇਚਣਾ ਚਾਹੁੰਦੇ, ਉਹਨਾਂ ਨੂੰ ਉਹਦਾ ਪ੍ਰੋਪਰ ਰੇਟ ਨਹੀਂ ਮਿਲਦਾ। ਤਾਂ ਹੁਣ ਅਸੀਂ ਪ੍ਰੋਪਰ ਉਹਦਾ ਕਾਨੂੰਨੀ ਤੌਰ 'ਤੇ ਉਹਦੀ ਜਿਹੜੀ ਮਾਨਤਾ ਹੈ ਜੀ, ਉਹ ਪ੍ਰੋਪਰ ਜਿਹੜਾ ਮਾਲਕ ਹੈ ਉਹਦੇ ਨਾਂ 'ਤੇ ਹੋਵੇ, ਉਹ ਕਲੋਨੀ ਅਥਰਾਈਜ਼ ਨਹੀਂ, ਅਨਆਥੋਰਾਈਜ਼ ਨਹੀਂ, ਆਥੋਰਾਈਜ਼ ਤਰੀਕੇ ਨਾਲ ਵੱਜੇ ਉਹਦਾ ਨਾਂ ਕਿ ਵਾਕਈ ਇਹ ਮਾਨਤਾ ਪ੍ਰਾਪਤ ਕਲੋਨੀ ਹੈ, ਇੱਥੇ ਹਰ ਚੀਜ਼ ਦੀ ਸੁਵਿਧਾ, ਇੱਥੇ ਖੇਡ ਗਰਾਊਂਡ ਵੀ ਹੈ, ਇੱਥੇ ਪਾਰਕ ਵੀ ਹੈ, ਇੱਥੇ ਸੀਵਰੇਜ ਵੀ ਹੈ, ਇੱਥੇ ਗਲੀਆਂ ਵੀ ਨੇ, ਨਾਲੀਆਂ ਵੀ ਨੇ, ਹਰ ਚੀਜ਼ ਦੀ ਜਿਹੜੀ ਸੁਵਿਧਾ। ਤੇ ਇਹ ਜਿਹੜਾ ਮਾਨ ਸਾਹਿਬ ਨੇ ਆਲਰੇਡੀ ਅਨਾਉਂਸ ਕਰਤਾ, ਪਰਮਾਤਮਾ ਕਿਰਪਾ ਕਰੇ ਬਹੁਤ ਜਲਦੀ ਇਹ ਸਾਰੀਆਂ ਸਮੱਸਿਆਵਾਂ ਤੋਂ ਹੱਲ ਜਲਦੀ ਮਿਲੇਗਾ।
ਸਰ, ਇੱਕ ਜਿਹੜੀ ਆਉਣ ਵਾਲੀ ਇਲੈਕਸ਼ਨ ਦੀ ਗੱਲ ਕਰੀਏ ਤਾਂ ਕਿੰਨੀ ਕੁ ਆਮ ਆਦਮੀ ਪਾਰਟੀ ਦੀ ਕਿੰਨੀ ਕੁ ਤਿਆਰੀ ਹੈ ਜੀ?
ਦੇਖੋ, ਹਜੇ ਤਾਂ 2.5 ਮਹੀਨੇ ਪਏ ਨੇ ਜੀ, 1 ਜੂਨ ਨੂੰ ਇਲੈਕਸ਼ਨ ਆ, ਹੁਣ ਮਾਰਚ 17 ਜੀ ਅੱਜ, ਤੇ ਕਾਫੀ ਲੰਮਾ ਸਮਾਂ ਪਿਆ ਜੀ। ਤੇ ਡਾਕਟਰ ਬਲਬੀਰ ਜੀ ਸਾਡੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ, ਹੈਲਥ ਮਿਨਿਸਟਰ ਵੀ ਨੇ, ਪੰਜਾਬ ਸਰਕਾਰ ਦੇ ਵਿੱਚ ਮੰਤਰੀ ਦੇ ਤੌਰ ਤੇ ਬਹੁਤ ਅੱਛਾ ਕੰਮ ਕਰ ਰਹੇ ਆ, ਪਰ ਹੈਲਥ ਦੇ ਵਿੱਚ ਬਹੁਤ ਜ਼ਬਰਦਸਤ ਕੰਮ ਉਹਨਾਂ ਨੇ ਪੂਰੇ ਪੰਜਾਬ 'ਚ ਕੀਤਾ। ਤੇ ਮੈਂ ਉਮੀਦ ਨਹੀਂ, ਮੈਨੂੰ ਪੂਰਨ ਆਸ ਹੈ ਕਿ ਆਮ ਆਦਮੀ ਪਾਰਟੀ ਲੋਕ ਸਭਾ ਪਟਿਆਲਾ ਦੀ ਸੀਟ ਜਿਹੜੀ ਹੈ ਵੱਡੇ ਫਰਕ ਨਾਲ ਜਿੱਤੇਗੀ।
ਸਰ, ਇੱਕ ਜਿਹੜਾ ਆਪਣਾ ਬਰਸਾਤੀ ਚੋਏ 'ਚ ਪਾਣੀ ਪੈਂਦਾ ਹੈ ਸੀਵਰੇਜ ਦਾ, ਉਹਦੀ ਲੋਕਾਂ ਨੇ ਮੁੱਦਾ ਚੱਕਿਆ ਹੋਇਆ ਵੀ ਅੱਠ ਪਿੰਡਾਂ ਦਾ ਪਾਣੀ ਖਰਾਬ ਹੋ ਰਿਹਾ, ਉਹਦੇ ਬਾਰੇ?
ਦੇਖੋ, ਐਸਟੀਪੀ ਜਿਹੜਾ ਜੀ 18-19 ਕਰੋੜ ਰੁਪਏ ਦਾ ਬਣ ਕੇ ਤਿਆਰ ਆ। ਇਹਦਾ ਪਾਣੀ ਜਾਣ ਦਾ ਕੋਈ ਇਸ਼ੂ ਸੀਗਾ, ਉਹ ਅਸੀਂ ਆਲਰੇਡੀ ਧਿਆਨ 'ਚ ਦਿੱਤਾ ਹੋਇਆ ਜੀ, ਤੇ ਉਹ ਜਿਵੇਂ ਹੱਲ ਹੋ ਗਿਆ ਤਾਂ ਇਹ ਜਿਹੜਾ ਬਰਸਾਤੀ ਪਾਣੀ ਹੈਗਾ, ਇਹ ਨਾਲਿਆਂ 'ਚ ਪੈਣ ਦਾ ਮਸਲਾ ਹੀ ਖਤਮ ਹੋ ਜਾਣਾ, ਕਿਉਂਕਿ ਸਿੱਧਾ ਉੱਥੇ ਜਾਣਾ ਜੀ, ਪਾਈਪਿੰਗ ਪਈ ਹੋਈ ਹੈ, ਉਹ ਪਾਣੀ ਟਰੀਟ ਹੋ ਕੇ ਜਿਹੜਾ ਖੇਤੀ ਲਈ ਕੰਮ ਆਊਗਾ ਜੀ। ਸੋ ਇਹ ਮਸਲਾ ਹੀ ਖਤਮ ਹੋ ਜਾਣਾ ਜੀ।
ਸਰ, ਇੱਕ ਜਿਸ ਤਰ੍ਹਾਂ ਕਰਤਾਰਪੁਰਾ ਮੁਹੱਲਾ ਵਗੈਰਾ, ਮਤਲਬ ਨਾਲੀਆਂ ਅੰਡਰਗਰਾਉਂਡ ਨਹੀਂ ਹੈ ਸਰ, ਉਹ ਕਦੋਂ ਕੁ ਮਸਲਾ ਹੱਲ ਹੋ ਸਕਦਾ?
ਮੈਂ ਜੀ 66 ਕਰੋੜ ਰੁਪਏ ਦਾ ਨਾਭਾ ਦਾ ਇੱਕ ਮਾਸਟਰ ਪਲਾਨ ਸੀਵਰੇਜ ਦਾ ਬਣਾ ਕੇ ਸਬਮਿਟ ਕੀਤਾ ਜੀ ਡਿਪਾਰਟਮੈਂਟ ਕੋਲੇ, ਤੇ ਮੈਨੂੰ ਉਮੀਦ ਹੈ ਕਿ ਉਹ ਵੀ ਬਹੁਤ ਜਲਦੀ ਜਿਹੜਾ ਪਾਸ ਹੋਏਗਾ ਔਰ ਪੂਰਾ ਨਾਭਾ ਜਿਹੜਾ ਉਹ ਅੰਡਰਗਰਾਉਂਡ ਸੀਵਰੇਜ ਦੇ ਨਾਲ, ਲੇਟੈਸਟ ਟੈਕਨੀਕ ਦੇ ਨਾਲ, ਜਿਹੜਾ 30 ਸਾਲ ਐਡਵਾਂਸ ਟੈਕਨੀਕ ਨਾਲ ਹੁੰਦਾ, ਉਸ ਟੈਕਨੀਕ ਦੇ ਨਾਲ ਸੀਵਰੇਜ ਦਾ ਕੰਮ ਜਿਹੜਾ ਮੁਕੰਮਲ ਹੋਏਗਾ ਔਰ ਨਾਭਾ ਜਿਹੜਾ ਬਿਲਕੁਲ ਨਾਲੀ ਮੁਕਤ, ਜਾਂ ਨਾਲੇ ਜਿਹੜੇ ਨੇ ਬਹੁਤ ਡੂੰਘੇ ਨਾਲੇ ਨੇ, ਉਹਨਾਂ ਤੋਂ ਮੁਕਤੀ ਹੋਏਗੀ ਔਰ ਬਿਲਕੁਲ ਸੜਕਾਂ ਵੀ ਚੌੜੀਆਂ ਹੋ ਜਾਣਗੀਆਂ, ਸੇਫ ਵੀ ਹੋਊਗਾ, ਗੰਦੇ ਪਾਣੀ ਦੀ ਮੁਸ਼ਕ ਆਉਂਦੀ ਉਹ ਵੀ ਬੰਦ ਹੋ ਜਾਣੀ ਹੈ ਤੇ ਪਾਣੀ ਜਿਹੜਾ ਜੀ ਪ੍ਰੋਪਰ ਤਰੀਕੇ ਨਾਲ ਐਸਟੀਪੀ 'ਚ ਜਾ ਕੇ, ਟਰੀਟਮੈਂਟ ਪਲਾਂਟ ਜਾ ਕੇ ਉਹ ਸਾਫ਼ ਹੋ ਕੇ ਬਾਹਰ ਖੇਤੀ ਲਈ ਵੀ ਕੰਮ।